ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਵੀਰ ਜੀ। ਵੀਡੀਓ ਐਂਡ ਤੱਕ ਵੇਖਿਆ ਕਰੋ। ਆ ਵੀਰ ਕੋਲ 3630 plus 2000 model, Punjab number, power steering, 3 speed, ਸਾਰਾ ਓਰੀਜਨਲ ਟਰੈਕਟਰ ਆ। ਇੰਜਨ, ਗੇਅਰ, ਲਿਫਟ ਦੀ ਫੁੱਲ ਗਰੰਟੀ ਆ। ਤੇ ਇਹ ਵੀਰ ਦਾ ਰੇਟ ਹੈ ਸਿਰਫ 4,25,000, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਏਗਾ। ਏਰੀਆ ਗੁਰੂਸਰ। ਵੀਰ ਦਾ ਨੰਬਰ ਸਕਰੀਨ ਤੇ ਆ ਤੇ ਟਰੈਕਟਰ ਦੀ ਵੀ ਕੋਈ ਕਮੀ ਨਹੀਂ, ਚਮਕਦਾ ਪਿਆ ਏ ਵੀਰ ਜੀ, ਬਿਲਕੁਲ ਕੋਕਾ ਪੀਸ ਟਰੈਕਟਰ ਏ। ਤੇ ਇਸੇ ਵੀਰ ਕੋਲ ਇੱਕ ਹੋਰ ਟਰੈਕਟਰ ਆ 265, DI 265, 1992 model, Haryana number, Punjab ਚ ਕਾਪੀ ਨਾਮ ਹੋਈ ਹੈ। ਇੰਜਨ, ਗੇਅਰ, ਲਿਫਟ ਫੁੱਲ ਓਕੇ ਆ। ਰੇਟ ਵੀਰ ਨੇ ਬਿਲਕੁਲ ਸਿਰਫ 1 ਲੱਖ ਰੁਪਈਆ ਰੱਖਿਆ ਹੈ। ਤੁਹਾਡਾ ਬਹੁਤ ਮਾਣ ਤਾਣ ਵੀਰ ਕਰੇਗਾ ਤੇ ਜਿਹੜੇ ਵੀਰ ਨੇ ਸੰਪਰਕ ਕਰਨਾ ਹੈ ਤੇ ਉੱਤੇ ਦਿੱਤੇ ਨੰਬਰ ਤੇ ਕਰ ਸਕਦੇ ਜੇ। ਤੇ ਜੇ ਸਾਡੇ ਚੈਨਲ ਤੇ ਬਿਲਕੁਲ ਫ੍ਰੀ ਵਿੱਚ ਐਡ ਲਗਵਾਉਣੀ ਕਿਸੇ ਵੀਰ ਨੇ, 70 ਤੇ 79 84000 ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਤੁਹਾਡੀ ਐਡ ਮੌਕੇ ਤੇ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਏਗੀ। ਦੁਬਾਰਾ ਫਿਰ ਨੰਬਰ ਬੋਲ ਦਿੰਦੇ ਆ, 70 ਤੇ 79 84000 ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਤੁਹਾਡੀ ਵੀਡੀਓ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਏਗੀ। ਜਿਹੜੇ ਵੀਰ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤੇ ਕਰ ਲਓ ਤੇ ਘੰਟੀ ਵਾਲਾ ਬਟਨ ਨੱਪ ਦਿਓ। ਅਸੀਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਣੇ ਆ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ। ਬੁਲਟ ਆ ਗਿਆ ਵੀਰ ਜੀ, 2022 ਮਾਡਲ, 12ਵਾਂ ਮਹੀਨਾ, ਯਾਨੀ ਕਿ ਸਾਰੇ ਕਾਗਜ਼ ਆਨਲਾਈਨ ਬੋਲਦੇ ਜੋ 2023 ਵਿੱਚ। ਤੇ ਰੇਟ ਵੀ ਵੀਰ ਨੇ 1,95,000 ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਫੁੱਲ ਮਾਣ ਤਾਣ ਕੀਤਾ ਜਾਏਗਾ ਵੀਰ ਵੱਲੋਂ। ਬੁਲਟ ਬਹੁਤ ਜ਼ਿਆਦਾ ਘੱਟ ਚੱਲਿਆ ਏ ਤੇ ਸਾਫ ਸੁਥਰਾ ਬੁਲਟ ਪਿਆ ਏ। ਤੇ ਇਸੇ ਵੀਰ ਕੋਲ ਆ ਗਈ ਵੀਰ ਜੀ ਐਲਟੋ LXI ਵਿਕਾਊ, 2012 ਮਾਡਲ, ਸਿਰਫ 24,000 ਚੱਲੀ ਏ, ਰੇਟ 2,25,000, ਬਾਕੀ ਫੁੱਲ ਮਾਣ ਤਾਣ ਵੀਰ ਕਰੇਗਾ। ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ ਏ। ਜੇ ਹੋਰ ਕੋਈ ਜਾਣਕਾਰੀ ਲੈਣੀ ਤੇ ਤੁਸੀਂ ਵੀਰ ਤੋਂ ਇਸੇ ਨੰਬਰ ਤੇ ਲੈ ਸਕਦੇ ਜੇ। ਸਾਡੇ ਚੈਨਲ ਤੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣ ਲਈ 70 ਤੇ 79 84000 ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਵੇਗੀ। ਇੱਕ ਵੀਰ ਜੀ, ਵੀਡੀਓ ਲਾਸਟ ਤੱਕ ਵੇਖਿਆ ਕਰੋ ਤੇ ਇੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡਾ ਵੀ ਹੌਸਲਾ ਵਧੇ। ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਆ ਵੀਰ ਜੀ, ਮਾਡਲ 1996, ਪੰਜਾਬ ਨੰਬਰ, ਇੰਜਣ, ਗੇਅਰ, ਲਿਫਟ ਬਿਲਕੁਲ ਓਕੇ ਆ ਵੀਰ ਜੀ। ਤੇ PTO ਇਹਦੀ ਛੀ ਝਰੀ ਆ। ਕੋਈ ਟਰੈਕਟਰ ਨੂੰ ਬਲੋ ਨਹੀਂ, ਸੁੱਕਾ ਅਖਰੋਟ ਆ, ਸਾਰਾ ਰੰਗ ਓਰੀਜਨਲ ਪੇਂਟ, ਕਿਤੋਂ ਦੁਬਾਰਾ ਨਹੀਂ ਹੋਇਆ, ਬਿਲਕੁਲ ਸੁੱਕਾ ਟਰੈਕਟਰ ਆ। ਮਰਗਾੜ ਨਾਲ ਦੇ ਆ, ਰਿਮ ਵੀ ਨਾਲ ਦੇ ਆ, ਕਿਤੋਂ ਗਲਿਆ ਪਲਿਆ ਨਹੀਂ ਟਰੈਕਟਰ। ਤੇ ਆ ਵੱਡੀ ਹੁੱਕ ਲੱਗੀ ਵੀਰ ਜੀ, 540 ਚੱਕਰ ਆ, ਛੀ ਝਰੀ ਆ, ਸੁੱਕਾ ਅਖਰੋਟ ਆ ਵੀਰ ਜੀ। ਕਿਤੋਂ ਜਿਹੜੀਆਂ ਟੂਪਾਂ ਨੇ, ਟੂਪਾਂ ਦੀਆਂ ਸੀਲਾਂ ਤੀਕਰ ਲੀਕ ਨਹੀਂ ਹੈਗਾ ਵੀਰ ਜੀ। ਇੱਕੋ ਕੱਲੀ ਕੱਲੀ ਮੈਂ ਮਤਲਬ ਵੀ ਤੁਹਾਨੂੰ ਆ ਬੋਲ ਕੇ ਦੱਸ ਰਿਹਾ। ਤੇ ਜੇ ਕਿਸੇ ਵੀਰ ਨੇ ਲੈਣਾ, ਨੰਬਰ ਹੈਗਾ ਜੀ 707984000। ਤੇ ਬਾਕੀ ਜਿਹੜਾ ਇਹਦਾ ਨਾਲ ਦਾ ਸਮਾਨ ਹੈ, ਉਹ ਵੀ ਵੀਰ ਜੀ ਜ਼ਰੂਰ ਦੇਵਾਂਗੇ। ਤੇ ਬਿਲਕੁਲ ਸੈਲਫ ਸਟਾਰਟ ਜੇ, ਇੰਜਣ, ਗੇਅਰ, ਲਿਫਟ ਬਿਲਕੁਲ ਓਕੇ ਆ। ਫੋਨ ਨੰਬਰ ਹੈਗਾ ਜੀ 707984000, ਏਰੀਆ ਮਖੂ। ਤੇ ਮਾਰ ਕੇ ਵੀ ਤੁਹਾਨੂੰ ਵੀਰ ਜੀ ਵਿਖਾ ਦਿੰਨੇ ਆ। ਮਤਲਬ ਵੀ ਕਾਪੀ ਵੀ 96 ਦੀ ਤੇ ਮਾਡਲ ਵੀ 96 ਆ ਵੀਰ ਜੀ। ਆ ਵੇਖ ਲਓ ਜੀ, ਆ ਉਂਗਲ ਰੱਖੀ ਜਿੱਥੇ, ਆ 1996 ਮਾਡਲ ਆ ਵੀਰ ਜੀ। ਤੇ ਚਿੱਪ ਵਾਲੀ ਕਾਪੀ ਜੇ ਵੀਰੇ, ਚਿੱਪ ਵਾਲੀ ਕਾਪੀ ਆ ਵੀਰ ਜੀ। ਕੱਲਾ ਕੱਲਾ ਅੱਖਰ ਮਿਲਾ ਕੇ ਦੇਵਾਂਗੇ ਕਾਪੀ ਨਾਲ। ਜਿਹੜੇ ਮਗਰਲੇ ਟਾਇਰ ਆ ਇਹਦੇ ਵੀਰ ਜੀ ਹੈਗੇ 45% ਆ, ਤੇ ਅਗਲੇ ਜਿਹੜੇ ਆ ਇਹ ਹੈਗੇ ਆ ਵੀਰ ਜੀ 50%। ਬਾਕੀ ਟਰੈਕਟਰ 'ਚ ਕੋਈ ਕਮੀ ਨਹੀਂ, ਇੰਜਣ, ਗੇਅਰ, ਲਿਫਟ ਬਿਲਕੁਲ ਓਕੇ, ਸੁੱਕਾ ਅਖਰੋਟ ਟਰੈਕਟਰ ਆ। ਤੇ ਦੁਬਾਰਾ ਫਿਰ ਮੈਂ ਨੰਬਰ ਬੋਲ ਦੇਣਾ, 707984000। ਇਸ ਨੰਬਰ ਤੇ ਵੀਰੋ ਸੰਪਰਕ ਕਰ ਲਓ, ਜਿਸ ਵੀ ਵੀਰ ਨੇ ਲੈਣਾ ਹੈ। ਤੇ ਬਾਕੀ ਜੇ ਸੌਦਾ ਹੋ ਜੇ ਤੇ ਜਿੰਨੀ ਮਰਜ਼ੀ ਵਾਹ ਕੇ ਵੀ ਤਸੱਲੀ ਕਰ ਲਿਆ ਜੇ। ਪੰਜਾਬ ਨੰਬਰ ਮੈਂ ਦੁਬਾਰਾ ਫੇਰ ਦੱਸ ਦਿੰਦਾ, ਪੰਜਾਬ number, engine, gear, lift full guarantee, chip ਵਾਲੀ ਕਾਪੀ ਆ। ਕਾਪੀ ਮੇਰੇ ਸਾਲੇ ਦੇ ਨਾਂ ਹੈ, ਯਾਨੀ ਕਿ ਆਧਾਰ ਕਾਰਡ ਵੀ ਨਾਲ ਉਹਦਾ ਮਿਲੂਗਾ। ਜੇ ਕਾਪੀ ਨਾਮ ਵੀ ਕਿਸੇ ਕਰਾਉਣੀ ਆ, ਉਹ ਵੀ ਕਰਵਾ ਕੇ ਦਿੱਤੀ ਜਾਵੇਗੀ। ਤੇ ਇਹ ਵੀਰ ਜੀ ਆ ਵਾਹੀ ਛੱਡਣ ਕਾਰਨ ਇਹ ਟਰੈਕਟਰ ਸੇਲ ਤੇ ਲੱਗਾ ਹੋਇਆ ਵਾ। ਤੇ ਕੋਈ ਉਹੋ ਜਿਹੀ ਗੱਲ ਨਹੀਂ, ਵਪਾਰੀ ਦਾ ਟਰੈਕਟਰ ਨਹੀਂ ਜੇ ਹੈਗਾ, ਬਿਲਕੁਲ ਜ਼ਿਮੀਂਦਾਰ ਜੇ। ਆ ਵੇਖ ਸਕਦੇ ਜੇ ਵੀਰ ਜੀ, ਜ਼ਮੀਨ ਠੇਕੇ ਤੇ ਆ। ਤੇ ਜਿਹੜੇ ਵੀਰ ਨੇ ਲੈਣਾ ਹੈ ਤੇ ਸੰਪਰਕ ਕਰ ਸਕਦੇ ਜੇ। ਧੰਨਵਾਦ, ਸਤਿ ਸ੍ਰੀ ਅਕਾਲ ਵੀਰ ਜੀ।